ਚਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਵੀਰ ਜੀ ਹਨੀ ਪੂਨੀਆ, ਇਹ ਆਪਣਾ ਛੋਟਾ ਵੀਰ ਹਰਕਿਰਤ ਸਿੰਘ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਪਹਿਲੇ ਦੋ ਲਾਈਵ ਦੇਖੇ ਹੀ ਹੋਣਗੇ ਜੀ, ਲੋਕ ਤੱਥ ਕਰੇ ਆਪਾਂ, ਤੇ ਅੱਜ ਲੋਕ ਤੱਥ ਤੀਜਾ ਲੈ ਕੇ ਤੁਹਾਡੇ ਅੱਗੇ ਆਏ ਆ। ਉਮੀਦ ਆ ਤੁਹਾਨੂੰ ਚੰਗਾ ਲੱਗੂਗਾ। ਤਾਂ ਲੋਕ ਤੱਥ ਗਾਣ ਤੋਂ ਪਹਿਲਾਂ ਵੀਰੇ ਦੋ ਕੁ ਗੱਲਾਂ, ਦੋ ਕੁ ਮਿੰਟ ਲੱਗਣਗੇ, ਉਹ ਦੱਸਣ ਤੋਂ ਬਾਅਦ ਅਸੀਂ ਲੋਕ ਤੱਥ ਕਰਾਂਗੇ। ਵੀਰੇ ਗੱਲ ਐਦਾਂ ਵੀ ਸਾਡੇ ਪਹਿਲੇ ਦੋ ਲੋਕ ਤੱਥਾਂ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ ਲੋਕਾਂ ਨੇ, ਇੰਨੇ ਮੈਸੇਜ ਆਏ, ਇੰਨੇ ਲੋਕਾਂ ਦੋਸਤਾਂ ਮਿੱਤਰਾਂ ਦੇ ਫੋਨ ਆਏ ਕਿ ਮੇਰੀ ਫਰੈਂਡ ਲਿਸਟ ਫੁੱਲ ਹੋ ਗਈ ਆਈਡੀ ਦੀ। ਤਾਂ ਹੁਣ ਤਕਰੀਬਨ ਤਿੰਨ ਚਾਰ ਸੌ ਰਿਕੁਐਸਟ ਪੈਂਡਿੰਗ 'ਚ ਪਈ ਹੈ। ਤਾਂ ਵੀਰੋ ਆਹ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ, ਰਿਕੁਐਸਟ ਹੈ ਸਾਰਿਆਂ ਅੱਗੇ ਕਿ ਅੱਜ ਅਸੀਂ ਆਪਣੇ ਪੇਜ ਤੋਂ ਲਾਈਵ ਹੋਏ ਹਾਂ। ਸਾਡੇ ਪੇਜ ਦਾ ਨਾਮ ਹੈ ਜੀ ਉੱਪਰ ਹਨੀ ਪੂਨੀਆ, ਮੇਰੀ ਕਲਮ ਮੇਰੇ ਜਜ਼ਬਾਤ। ਤਾਂ ਮੇਰੇ ਵੀਰ ਜਿੰਨਿਆਂ ਨੇ ਵੀ ਸਾਨੂੰ ਰਿਕੁਐਸਟਾਂ ਕੀਤੀਆਂ ਹੋਈਆਂ ਨੇ ਜਾਂ ਅੱਗੇ ਜਿਹੜੇ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਸਾਡੇ ਪਹਿਲੇ ਹੀ ਲਿਖੇ ਹੋਏ ਗੀਤ, ਲੋਕ ਤੱਥ ਜੋ ਵੀ ਸਾਡਾ ਲਿਖਿਆ ਹੋਇਆ ਉਹ ਦੇਖਣਾ ਚਾਹੁੰਦੇ ਨੇ, ਉਹ ਤੁਹਾਨੂੰ ਸਾਰਾ ਇਸ ਪੇਜ ਤੇ ਮਿਲੂਗਾ। ਤਾਂ ਤੁਸੀਂ ਇਸ ਪੇਜ ਨਾਲ ਸਾਡੇ ਨਾਲ ਜੁੜ ਸਕਦੇ ਹੋ। ਇਹ ਸਾਡਾ ਅਫੀਸ਼ੀਅਲ ਪੇਜ ਹੈ ਜੀ, ਇਹਨੂੰ ਲਾਈਕ ਕਰੋ, ਫੋਲੋ ਕਰੋ, ਸ਼ੇਅਰ ਕਰੋ। ਤੇ ਵੀਰੋ ਆਈਡੀ ਤੇ ਜਿਨ੍ਹਾਂ ਨੇ ਵੀ ਰਿਕੁਐਸਟਾਂ ਕੀਤੀਆਂ ਹੋਈਆਂ ਨੇ ਜਾਂ ਵੀਰ ਜਿਹੜੇ ਸਾਡੇ ਨਾਲ ਅੱਗੇ ਆਉਣ ਵਾਲੇ ਜੁੜਨਾ ਚਾਹੁੰਦੇ ਨੇ, ਉਹ ਇਸ ਪੇਜ ਤੇ ਸਾਡੇ ਨਾਲ ਜੁੜ ਸਕਦੇ ਨੇ। ਅੱਜ ਅਸੀਂ ਪੇਜ ਤੋਂ ਹੀ ਲਾਈਵ ਹੋਏ ਹਾਂ। ਤੇ ਵੀਰੋ ਹੁਣ ਲੋਕ ਤੱਥ ਬਾਰੇ ਗੱਲ ਕਰਦੇ ਹਾਂ। ਇਹ ਲੋਕ ਤੱਥ ਲਿਖਣ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ ਜੀ ਮੇਰੇ ਵੀਰ ਦਾ, ਸੁੱਖਾ ਸਵਾਂਗ। ਵੀਰ ਦਾ ਪਿੰਡ ਹੈ ਜੀ ਬਠਿੰਡੇ ਸੈਦੋ ਕਲਾਂ, ਆਰਮੀ 'ਚ ਆਪਣਾ ਵੀਰ ਬਹੁਤ ਸੋਹਣੇ ਗੀਤ ਲਿਖਦਾ ਤੇ ਮੱਟ ਸ਼ੇਰੋਂ ਵਾਲੇ ਨਾਲ ਵੀ ਰਿਹਾ ਉਹ ਡਿਊਟੀ ਤੇ। ਤੇ ਉਹ ਵੀਰ ਦਾ ਬਹੁਤ ਬਹੁਤ ਧੰਨਵਾਦ। ਲੋ ਜੀ ਲੋਕ ਤੱਥ ਸ਼ੁਰੂ ਕਰਨ ਜਾ ਰਹੇ ਹਾਂ ਤੁਹਾਡੇ ਅੱਗੇ, ਧਿਆਨ ਦਿਓ। ਉਹ ਗਰੀਬ ਤੇ ਸ਼ਰੀਕ ਨੂੰ ਨਾ ਬਹੁਤਾ ਛੇੜੀਏ,
ਉਹ ਦੇਖ ਫੱਕਰ ਫਕੀਰ ਨੂੰ ਨਾ ਬੂਹਾ ਭੇੜੀਏ।
ਉਹ ਬੋਲ ਟਲਦੇ ਨੀ ਜਿੱਥੇ ਖਿੱਚ ਦੰਦੇ ਲੀਕ ਬਈ,
ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ।
ਉਹ ਮੰਦਰ ਮਸੀਤਾਂ ਵਾਲੀ ਪੈਲੀ ਵਾਈਏ ਨਾ,
ਜਿਹੜੇ ਪਿੰਡ 'ਚ ਮਲਾ ਜਾਏ ਉੱਥੇ ਗੇੜੀ ਲਾਈਏ ਨਾ।
ਉਹ ਲੰਡਰ ਬੰਦੇ ਦੀ ਕਰੀਦੀ ਨੀ ਰੀਸ ਬਈ,
ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ।
ਰੰਡੀ ਖੁਸਰੇ ਨੂੰ ਕਦੇ ਨੀ ਮਜ਼ਾਕ ਕਰੀਦਾ,
ਦੁੱਖ ਦੀ ਰਗਾ ਤੇ ਨਹੀਂਓ ਹੱਥ ਤਰੀਦਾ।
ਹੱਕ ਮਾਰਨਾ ਬਗਾਨਾ ਨਹੀਂਓ ਹੁੰਦਾ ਠੀਕ ਬਈ,
ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ।
ਉਹ ਸੂਰਮਾ ਤਾਂ ਜਾ ਕੇ ਹੈਕ ਵਿੱਚ ਵੱਜਦਾ,
ਲੜੂ ਬੰਦਾ ਟਾਈਮ ਪਾ ਕੇ ਬੰਦੇ ਸੱਦਦਾ।
ਕੰਡਾ ਕੱਢਣ ਵਾਲੇ ਨਾ ਕਰਦੇ ਉਡੀਕ ਬਈ,
ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ।
ਪੁੱਤ ਮਾਵਾਂ ਦੇ ਨੇ ਗੱਭਰੂ ਜਵਾਨ ਮਾਰਤੇ,
ਬੇਅੰਤ ਹੀ ਸਿਆਸਤਾਂ ਨੇ ਸਿਵੇ ਵਾਲ ਤੇ।
ਆਮ ਵਿਕਦੀ ਆ ਪਿੰਡ ਹੱਟੀ ਤੇ ਕੋਕੀਨ ਬਈ,
ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨੀ ਕਿਸੇ ਦੇ ਸੱਪ ਤੇ ਸ਼ਰੀਕ ਬਈ।
ਓ ਯਾਰ ਜਿਗਰੀ ਤਾਂ ਯਾਰੀ ਲਈ ਦਰਾੜਾਂ ਖੋਲਦਾ,
ਮਾੜਾ ਯਾਰ ਟਾਈਮ ਤੇ ਨਹੀਂ ਕਦੇ ਬੋਲਦਾ।
ਓ ਲਿੰਕ ਐਦਾਂ ਦੇ ਬੰਦੇ ਨਾ ਰੱਖੀਏ ਬਰੀਕ ਬਈ।
ਹੁੰਦੇ ਮਿੱਤ ਨਹੀਂ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨਹੀਂ ਕਿਸੇ ਦੇ ਸੱਪ ਤੇ ਸ਼ਰੀਕ ਬਈ।
ਅੱਜ ਗੀਤਾਂ ਗੀਤਕਾਰਾਂ ਨੇ ਆ ਲਾਈਆਂ ਸ਼ਰਮਾਂ,
ਉਹ ਹਨੀ ਪੂਣੀਏ ਲਖਾਰੀ ਰੱਖੀ ਸਾਂਭ ਕਲਮਾਂ।
ਤੈਨੂੰ ਦੁਨੀਆ ਸਲਾਵੇ ਐਸੇ ਲਿਖੀ ਗੀਤ ਬਈ।
ਹੁੰਦੇ ਮਿੱਤ ਨਹੀਂ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨਹੀਂ ਕਿਸੇ ਦੇ ਸੱਪ ਤੇ ਸ਼ਰੀਕ ਬਈ, ਹੁੰਦੇ ਮਿੱਤ ਨਹੀਂ ਕਿਸੇ ਦੇ ਸੱਪ ਤੇ ਸ਼ਰੀਕ ਬਈ।
ਹਾਂਜੀ, ਮੇਰੀ ਮਿਹਰਬਾਨੀ ਸਾਰਿਆਂ ਦੀ।
Thank you ਜੀ।
ਤਾਂ ਵੀਰੋ, ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਓ ਜਿਹੜੀ ਮੈਂ ਤੁਹਾਨੂੰ ਪਹਿਲਾਂ ਦੱਸੀ ਆ ਵੀ ਇਹ ਸਾਡਾ ਜੋ ਅਫੀਸ਼ੀਅਲ ਪੇਜ ਆ ਹਨੀ ਪੂਨੀਆ ਮੇਰੀ ਕਲਮ ਮੇਰੇ ਜਜ਼ਬਾਤ, ਤੁਸੀਂ ਇਹਦੇ ਦੁਆਰਾ ਸਾਡੇ ਨਾਲ ਜੁੜ ਸਕਦੇ ਹੋ। ਜਿੰਨੇ ਵੀ ਮੇਰੇ ਵੀਰ ਸਾਨੂੰ ਰਿਕੁਐਸਟਾਂ ਕਰਦੇ ਨੇ, ਮੈਸੇਜ ਕਰਦੇ ਨੇ ਕਿ ਤੂੰ ਸਾਡੀਆਂ ਰਿਕੁਐਸਟਾਂ ਨਹੀਂ ਐਕਸੈਪਟ ਕਰਦਾ, ਉਹ ਇਸ ਪੇਜ ਦੁਆਰਾ ਸਾਡੇ ਨਾਲ ਜੁੜ ਸਕਦੇ ਨੇ। ਇਹੀ ਸਾਡਾ ਇੱਕ ਅਫੀਸ਼ੀਅਲ ਪੇਜ ਹੈ ਜੀ। ਤਾਂ ਸੁੱਖੇ ਵੀਰ ਦਾ ਬਹੁਤ ਧੰਨਵਾਦ। ਲੋਕ ਤੱਥ ਲਿਖਿਆ ਤਾਂ ਮੈਂ ਹੀ ਹੈ ਜੀ, ਪਰ ਇਹਨੂੰ ਲਿਖਣ 'ਚ ਥੋੜਾ ਯੋਗਦਾਨ ਮੇਰੇ ਵੀਰ ਦਾ, ਜਿੱਥੋਂ ਮੈਨੂੰ ਆਈਡੀਆ ਮਿਲਿਆ ਇਹ ਲੋਕ ਤੱਥ ਲਿਖਣ ਦਾ, ਉਹ ਮੇਰੇ ਵੀਰ ਸੁੱਖੇ ਤੋਂ ਮਿਲਿਆ, ਜੋ ਕਿ ਆਰਮੀ ਦੇ ਵਿੱਚ ਹੈ ਇਸ ਟਾਈਮ ਤੇ ਪਿੰਡ ਬਾਈ ਦਾ ਸੈਦੋਂ ਕਲਾਂ ਬਠਿੰਡੇ 'ਚ। ਤਾਂ ਹੁਣ ਮੈਨੂੰ ਕੁਝ ਯਾਦ ਆ ਰਿਹਾ, ਦੋ ਚਾਰ ਲਾਈਨਾਂ ਸੁੱਖੇ ਵੀਰ ਦੀਆਂ ਹੋਰ ਲਿਖੀਆਂ ਹੋਈਆਂ। ਜਿੱਦਾਂ ਕੁਝ ਲੋਕ ਆਪਾਂ ਨੂੰ ਕਹਿ ਦਿੰਦੇ ਆ, ਸਾਨੂੰ ਕਈ ਵੀਰ ਕਹਿ ਦਿੰਦੇ ਆ ਵੀ ਯਾਰ ਛੱਡੋ, ਤੁਹਾਡੇ ਵੱਸ ਦਾ ਕੰਮ ਨਹੀਂ। ਤਾਂ ਉਹਨਾਂ ਲਈ ਦੋ ਚਾਰ ਲਾਈਨਾਂ ਜੀ, ਧਿਆਨ ਦਿਓ। ਕਹਿੰਦਾ ਅੱਗ ਨਾਲ ਚੌੜਨੀ ਤੇ ਜੇਠ ਨਾਲ ਪੰਗਾ ਨਹੀਂ, ਅੱਗ ਨਾਲ ਚੌੜਨੀ ਤੇ ਜੇਠ ਨਾਲ ਪੰਗਾ ਨਹੀਂ, ਜੋ ਹੱਥ ਨਹੀਂ ਬੰਦੇ ਦੇ ਤੇ ਜੋ ਵੱਸ ਨਹੀਂ ਬੰਦੇ ਦੇ, ਦੁਨੀਆ ਤੇ ਕੋਈ ਧੰਦਾ ਨਹੀਂ, ਦੁਨੀਆ ਤੇ ਕੋਈ ਧੰਦਾ ਨਹੀਂ। ਕਹਿੰਦਾ ਮੰਜ਼ਲ ਮਿਲਦੀ ਸਦਾ ਹੀ ਮਿਹਨਤ ਕਰਨ ਵਾਲਿਆਂ ਨੂੰ, ਕਹਿੰਦਾ ਮੰਜ਼ਲ ਮਿਲਦੀ ਸਦਾ ਹੀ ਮਿਹਨਤ ਕਰਨ ਵਾਲਿਆਂ ਨੂੰ। ਕਹਿੰਦਾ ਝੂਠ ਹਮੇਸ਼ਾ ਜਿੱਤਦਾ ਨਹੀਂ, ਧਿਆਨ ਦਿਓ, ਕਹਿੰਦਾ ਝੂਠ ਹਮੇਸ਼ਾ ਜਿੱਤਦਾ ਨਹੀਂ ਤੇ ਸੱਚ ਹਮੇਸ਼ਾ ਬਣਦਾ ਗਲ ਦਾ ਫੰਦਾ ਨਹੀਂ। ਕਹਿੰਦਾ ਜੋ ਹੱਥ ਨਹੀਂ ਬੰਦੇ ਦੇ ਤੇ ਜੋ ਵੱਸ ਨਹੀਂ ਬੰਦੇ ਦੇ, ਦੁਨੀਆ ਤੇ ਕੋਈ ਧੰਦਾ ਨਹੀਂ, ਦੁਨੀਆ ਤੇ ਕੋਈ ਧੰਦਾ ਨਹੀਂ। ਤਾਂ ਹੁਣ ਅਗਲੇ ਐਤਵਾਰ ਮਿਲਾਂਗੇ, ਜਿੱਦਾਂ ਤੁਹਾਨੂੰ ਪਤਾ ਹੀ ਹੈ ਜੀ ਸਾਰਿਆਂ ਨੂੰ, ਹਰ ਐਤਵਾਰ ਆਪਾਂ ਲਾਈਵ ਕਰਦੇ ਹਾਂ। ਤਾਂ ਅਗਲੇ ਐਤਵਾਰ ਤੱਕ ਉਡੀਕ ਕਰਿਓ, ਕੁਝ ਨਵਾਂ ਲੈ ਕੇ ਆਵਾਂਗੇ। ਤੇ ਦੋ ਚਾਰ ਲਾਈਨਾਂ ਹੁਣ ਮੂਡ ਬਣਿਆ, ਮੈਂ ਕਹਿੰਦਾ ਸੁਣਾਏ ਦਿੰਨਾ, ਕਿੱਥੇ ਤੁਸੀਂ ਉਡੀਕ ਕਰੋਗੇ ਇੰਨੀ। ਇੱਕ ਲੋਕ ਤੱਥ ਹੈ ਸੁੱਖੇ ਵੀਰ ਦਾ ਲਿਖਿਆ ਹੋਇਆ, ਹਜੇ ਪੂਰਾ ਨਹੀਂ ਹੋਇਆ, ਤੇ ਅੱਗੇ ਲਿਖਣ ਵਾਲਿਆਂ ਨੇ ਤਾਂ ਚੱਕ ਕੇ ਲਿਖ ਹੀ ਦੇਣਾ, ਪਰ ਇੱਕ ਸਾਡਾ ਵੀਰ ਹੈ ਰਾਈਟਰ ਕਾਕਾ ਜੀ ਮਹੀਵਾਲ, ਉਹ ਕਹਿੰਦਾ ਹੁੰਦਾ, ਕਹਿੰਦਾ ਜੇ ਕੋਈ ਮੇਰਾ ਗੀਤ ਚੱਕ ਕੇ ਚੋਰੀ ਕਰਕੇ ਗਾ ਵੀ ਦਊਗਾ, ਕਹਿੰਦਾ ਇਸ ਗੱਲ ਤੇ ਮੈਨੂੰ ਅਫਸੋਸ ਨਹੀਂ, ਮੈਨੂੰ ਮਾਣ ਹੋਊਗਾ ਕਿ ਸਾਡੀ ਕਲਮ 'ਚ ਇੰਨਾ ਦਮ ਹੈ ਵੀ ਕਿਸੇ ਨੂੰ ਸਾਡਾ ਗੀਤ ਚੋਰੀ ਕਰਕੇ ਗਾਣਾ ਪੈ ਗਿਆ। ਤਾਂ ਮੈਂ ਚਾ ਫਿਰ ਵੀ ਸੁਣਾਉਂਗਾ ਚਾਰ ਕੁ ਲਾਈਨਾਂ। ਕਹਿੰਦਾ ਸਮੁੰਦਰ ਦੀ ਛੱਲ ਦਾ, ਇਸ਼ਕੇ ਦੇ ਝੱਲ ਦਾ, ਤੇ ਆਉਣ ਵਾਲੇ ਕੱਲ ਦਾ, ਹਨੇਰੇ ਸੁਣੀ ਗੱਲ ਦਾ, ਸੁੱਖਿਆ ਭਰੋਸਾ ਨਹੀਂ ਕਰੀਦਾ। ਕਹਿੰਦਾ ਰੰਡੀ ਰੰਨ ਦਾ, ਪਰਾਏ ਧਨ ਦਾ, ਵੈਰੀ ਦੇ ਮਨ ਦਾ, ਕੱਚਾ ਜੋ ਕੰਨ ਦਾ, ਭਰੋਸਾ ਨਹੀਂ ਕਰੀਦਾ। ਕਹਿੰਦਾ ਬੈਲੀ ਦੀ ਜੰਨ ਦਾ, ਬੈਲੀ ਦੀ ਜੰਨ ਦਾ, ਈਦ ਦੇ ਚੰਨ ਦਾ, ਮੰਡੀਰ ਦੇ ਫਨ ਦਾ ਭਰੋਸਾ ਨਹੀਂ ਕਰੀਦਾ। ਮਿਹਰਬਾਨੀ ਜੀ, ਪੇਜ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣਾ ਹਰਕਿਰਤ ਬਾਈ ਦਾ ਵੀ ਇੱਕ ਪੇਜ ਹੈ, ਮੈਂ ਸ਼ੇਅਰ ਕਰੂੰਗਾ, ਉਹ ਬਾਈ ਦੇ ਪੇਜ ਨੂੰ ਵੀ ਸ਼ੇਅਰ ਕਰਿਓ, ਲਾਈਕ ਕਰਿਓ ਤੇ ਸਾਡਾ ਅਫੀਸ਼ੀਅਲ ਪੇਜ ਆ, ਇਹਦੇ ਨਾਲ ਸਾਡੇ ਨਾਲ ਜੁੜੋ। ਅਗਲੇ ਐਤਵਾਰ ਮਿਲਾਂਗੇ, ਉਦੋਂ ਤੱਕ ਜੀ ਸਤਿ ਸ੍ਰੀ ਅਕਾਲ।